ਚੰਦ ਸਕਿੰਟਾਂ ਵਿੱਚ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦਾ ਕੈਨੇਡਾ ਰਹਿੰਦਾ ਗਾਇਕ ਰਾਜਾ ਰਣਜੋਧ ਅੱਜਕੱਲ੍ਹ Faridkot ਆਇਆ ਹੋਇਆ ਹੈ ਤੇ ਉਸ ਦੇ ਲਗਾਤਾਰ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਪ੍ਰੋਗਰਾਮ ਕਰਾਏ ਜਾ ਰਹੇ ਆ। ਸੂਫੀ ਗੀਤਾਂ ਦਾ ਗਾਇਨ ਕਰਨ ਵਾਲੇ ਰਾਜਾ ਰਣਜੋਧ ਦਾ ਪ੍ਰੋਗਰਾਮ ਬਠਿੰਡਾ ਵਿਖੇ ਭਾਸ਼ਾ ਵਿਭਾਗ ਤੇ ਹੋਰ ਸਾਥੀਆਂ ਨੇ ਮਿਲ ਕੇ ਮਾਂ ਬੋਲੀ ਪੰਜਾਬੀ ਨੂੰ ਸਮਰਪਿਤ ਕਰਾਇਆ ਤੇ ਸੂਫੀਆਨਾ ਰੰਗ ਵਿੱਚ ਉਸ ਦੇ ਗਾਏ ਗੀਤ ਸੁਣ ਕੇ ਬਠਿੰਡਾ ਵਾਸੀ ਆਸ਼ਿਸ਼ ਕਰ ਉੱਠੇ।
ਅਸਾਂ ਨਫ਼ਰਤ ਵਰਗੇ ਕੂੜ ਨੂੰ ਛੱਡਿਆ, ਹੁਣ ਪਿਆਰ ਦਾ ਹੋਕਾ ਲਾਉਂਦੇ ਆਂ। ਪਿਆਰ ਵਫਾ ਦਾ ਗੂੜ੍ਹਾ ਨਾਤਾ ਭਾਈ ਸਭ ਨੂੰ ਇਹ ਸਮਝਾਉਂਦੇ ਆਂ, ਸਭ ਨੂੰ ਇਹ ਸਮਝਾਉਂਦੇ ਆਂ। ਯਾਰ ਨਾਲ ਜਿਹੜਾ ਦਗਾ ਕਮਾਵੇ, ਪਿਆਰ ਦਾ ਉਹ ਹੱਕਦਾਰ ਨਹੀਂ। ਹੋ ਯਾਰ ਦੀ ਜਿਹੜਾ ਕਦਰ ਨਾ ਪਾਵੇ, ਅਸਲੀ ਉਹ ਦਿਲਦਾਰ ਨਹੀਂ। ਅਸਾਂ ਪਿਆਰ ਦੇ ਰੰਗ ਵਿੱਚ ਰੰਗਿਆਂ ਨੂੰ ਨਫ਼ਰਤ ਦੀ ਕੋਈ ਸਾਰ ਨਹੀਂ।
ਮੈਂ ਕੀਰਤੀ ਕਿਰਪਾਲ, ਜ਼ਿਲ੍ਹਾ ਭਾਸ਼ਾ ਅਫਸਰ ਬਠਿੰਡਾ। ਅੱਜ ਅੰਤਰਰਾਸ਼ਟਰੀ ਮਾਤ ਭਾਸ਼ਾ ਦਿਵਸ ਹੈ। ਪੂਰੇ ਸੰਸਾਰ ਦੇ ਵਿੱਚ ਅੱਜ ਦਾ ਇਹ ਦਿਨ ਬੜੇ ਹੀ ਜਾਹੋ ਜਲਾਲ ਦੇ ਨਾਲ ਮਨਾਇਆ ਜਾ ਰਿਹਾ ਹੈ। ਭਾਸ਼ਾ ਵਿਭਾਗ ਬਠਿੰਡਾ ਵੱਲੋਂ ਵੀ ਇਸ ਸੰਬੰਧ ਵਿੱਚ 2 ਦਿਨਾਂ ਦੇ ਸਮਾਗਮ ਕਰਵਾਏ ਗਏ। ਅੱਜ ਇਸ ਸਮਾਗਮ ਦਾ ਅਖੀਰਲਾ ਦਿਨ ਸੀ। ਸੂਫੀਆਨਾ ਗਾਇਕੀ ਦੇ ਨਾਲ ਸਮਾਪਤੀ ਕੀਤੀ ਗਈ। ਰਾਜਾ ਰਣਜੋਧ Faridkot ਤੋਂ ਇੱਕ ਕਲਾਕਾਰ ਦੇ ਤੌਰ ਤੇ, ਸੂਫੀ ਕਲਾਕਾਰ ਦੇ ਤੌਰ ਤੇ ਸ਼ਮੂਲੀਅਤ ਕੀਤੀ ਤੇ ਉਹਨਾਂ ਨੇ ਆਪਣੇ ਸੂਫੀਆਨਾ ਕਲਾਮ ਦੇ ਨਾਲ ਸਰੋਤਿਆਂ ਨੂੰ ਕੀਲ ਕੇ ਰੱਖ ਦਿੱਤਾ।
ਦੋ ਗੱਲਾਂ ਕੰਮ ਦੀਆਂ ਬੱਚਿਓ, ਪਾ ਲਿਓ ਆਪਣੀ ਝੋਲੀ। ਦੋ ਗੱਲਾਂ ਕੰਮ ਦੀਆਂ ਬੱਚਿਓ, ਪਾ ਲਿਓ ਆਪਣੀ ਝੋਲੀ। ਨਾ ਭੁੱਲਿਓ ਵਿਰਸੇ ਨੂੰ, ਨਾ ਭੁੱਲਿਓ ਵਿਰਸੇ ਨੂੰ, ਨਾ ਭੁੱਲਿਓ ਕਦੇ ਪੰਜਾਬੀ ਬੋਲੀ। ਦੋ ਗੱਲਾਂ ਕੰਮ ਦੀਆਂ ਬੱਚਿਓ, ਪਾ ਲਿਓ ਆਪਣੀ ਝੋਲੀ। ਦੋ ਗੱਲਾਂ ਕੰਮ ਦੀਆਂ ਬੱਚਿਓ, ਪਾ ਲਿਓ ਆਪਣੀ ਝੋਲੀ।
ਰਾਜੇ ਦੀ ਗਾਇਕੀ ਬੜੀ ਕਮਾਲ ਸੀ। ਉਸਨੇ ਬੜੇ ਹੀ ਸੁਰਬੱਧ ਤਰੀਕੇ ਨਾਲ, ਲੈਅਬੱਧ ਤਰੀਕੇ ਨਾਲ ਇਸ ਤਰੀਕੇ ਗਾਇਆ ਕਿ ਨੌਜਵਾਨ ਪੀੜ੍ਹੀ, ਜਿਹੜੀ ਕਿ ਸਾਡੇ ਸਰੋਤੇ ਨੌਜਵਾਨ ਸਨ, ਕਾਲਜ ਦੇ ਸਟੂਡੈਂਟ ਸਨ, ਉਹ ਆਸ਼ੀਸ਼ ਕਰ ਉੱਠੇ। ਤੇ ਜਦੋਂ ਅਸੀਂ ਸਮਾਗਮ ਦੀ ਸਮਾਪਤੀ ਕੀਤੀ 1 ਵਜੇ, ਤਾਂ ਵਾਰ-ਵਾਰ ਉਹਨਾਂ ਨੇ ਫਰਮਾਇਸ਼ ਕੀਤੀ ਕਿ ਹੋਰ ਕਲਾਮ ਸੁਣਾਏ ਜਾਣ। ਸੋ ਉਹਨਾਂ ਦੀ ਫਰਮਾਇਸ਼ ਤੇ ਰਾਜੇ ਦੁਆਰਾ ਅੱਧਾ ਘੰਟਾ ਹੋਰ ਉਹਨਾਂ ਨੂੰ ਆਪਣੀ ਗਾਇਕੀ ਦਾ ਮੁਜ਼ਾਹਰਾ ਦਿਖਾਇਆ ਗਿਆ।
ਇਹ ਜ਼ਿੰਦਗੀ ਝੂਠੀ, ਮੌਤ ਹਕੀਕੀ, ਇਹ ਸੱਜਣਾ ਅਟਲ ਸੱਚਾਈ ਜੇ। ਅਸਾਂ ਜਿਸ ਮਹਿਬੂਬ ਤੇ ਮਾਣ ਨਹੀਂ ਕਰਦੇ, ਅਸਾਂ ਇਸ ਮਹਿਬੂਬ ਤੇ ਮਾਣ ਨਹੀਂ ਕਰਦੇ। ਇਹ ਸੱਜਣਾ ਚੀਜ਼ ਪਰਾਈ ਏ, ਇਹ ਸੱਜਣਾ ਚੀਜ਼ ਪਰਾਈ ਏ। ਇਸ ਬੇਵਫਾ ਨੇ ਛੱਡ ਜਾਣਾ, ਇਸ ਜ਼ਿੰਦਗੀ ਤੇ ਇਤਬਾਰ ਨਹੀਂ। ਦੋ ਦਿਨ ਪਿਆਰ ਮੁਹੱਬਤ ਕਰ ਲੈ, ਇਹ ਜ਼ਿੰਦਗੀ ਸਦਾ ਬਹਾਰ ਨਹੀਂ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦਾ ਕੈਨੇਡਾ ਰਹਿੰਦਾ ਗਾਇਕ ਰਾਜਾ ਰਣਜੋਧ ਅੱਜਕੱਲ Faridkot ਆਇਆ ਹੋਇਆ ਹੈ ਤੇ